ਸਾਰੀਆਂ ਕੋਸਟਲੀ ਚੀਜ਼ਾਂ ਪਾ ਕੇ ਇਹਨੂੰ ਬਣਾਇਆ ਔਰ ਇਹਦੀ ਵੀ ਕੋਸਟ ਉਨੀ ਕੁ ਰੱਖੀ ਗਈ, 495, 500, ਤਾਂ ਕਿ ਹਰ ਬੰਦਾ ਇਹਨੂੰ ਯੂਜ਼ ਕਰ ਲਵੇ। ਔਰ ਜਿਨ੍ਹਾਂ ਨੂੰ ਚਮੜੀ ਦਾ ਕੋਈ ਵੀ ਰੋਗ ਹੈ, ਚਮੜੀ ਤੇ ਉਹ ਕਹਿੰਦੇ ਨੇ ਵੀ ਰਾਤ ਨੂੰ ਆ ਕੇ ਘਰੇ ਕੱਪੜੇ ਲਾਹੁੰਦੇ ਆ, ਸਕਿਨ ਖਾਜ ਖਾਜ ਹੋਣ ਲੱਗ ਜਾਂਦੀ ਹੈ, ਜਾਂ ਵੈਸੇ ਹੀ ਕਈ ਵਾਰੀ ਸਕਿਨ ਤੇ ਪ੍ਰੋਬਲਮ ਹੈ ਕਿਸੇ ਦੇ ਪੈਰਾਂ ਤੇ, ਕਿਸੇ ਦੇ ਲੱਤਾਂ ਤੇ, ਕਿਸੇ ਦੇ ਕੱਛਾਂ ਤੇ, ਉਹਨਾਂ ਨੂੰ ਇਹਦਾ ਬਹੁਤ ਫਾਇਦਾ। ਮਤਲਬ ਇਸ ਤਰ੍ਹਾਂ ਦੇ ਅਸੀਂ ਤਿੰਨ ਚਾਰ ਕੁ ਸਾਬਣ ਹੀ ਦਿੱਤੇ ਆ, ਮਤਲਬ ਓਨੇ ਤਿਆਰ ਨਹੀਂ ਹੁੰਦੇ ਜਿੰਨੇ ਸਾਨੂੰ ਮਤਲਬ ਕਿ ਇਹਦੀ ਡਿਮਾਂਡ ਰਹਿੰਦੀ ਆ, ਕਿਉਂਕਿ ਕਸਟਮਰ ਬੇਸ ਹੀ ਬਹੁਤ ਹੈ ਜੀ ਵੈਦਵਾਨ ਕੰਪਨੀ ਦਾ।
ਡਿਮਾਂਡ।
ਤੁਸੀਂ ਯਕੀਨ ਮੰਨੋ ਕਿ ਡੇਲੀ ਦੀ 200 250 ਪੇਸ਼ੈਂਟ ਦੀ OPD ਆ, ਜਿਹਦੇ ਤੇ ਸਾਨੂੰ ਸਵੇਰੇ 9 ਵਜੇ ਤੋਂ ਰਾਤ ਦੇ 9-10 ਵੱਜਦੇ ਆ, ਤਾਂ ਉਹਦੇ ਵਿੱਚ ਇਹ ਸਾਰੇ ਲੋਕ ਵਿਸ਼ਵਾਸ ਕਰਦੇ ਆ ਇਹਨਾਂ ਚੀਜ਼ਾਂ ਤੇ।
ਕਿਉਂਕਿ ਜਿਸ ਪਿਓਰਿਟੀ ਤੇ ਵੀ ਤੇ ਜਾਂਦੇ ਨੇ ਨਾ ਇੱਕ ਵਾਰੀ ਜਿਸ
ਹਾਂ, ਮੈਂ ਪਹਿਲੀ ਵਾਰ ਤੁਸੀਂ ਦੇਖੋਗੇ ਜੀ ਇਹੋ ਜਿਹੇ ਕਲੀਨਿਕ ਤੇ ਆ ਕੇ, ਮੇਰੇ ਕੋਲ ਆ ਕੇ ਤੁਸੀਂ ਦੇਖੋਗੇ ਵੀ ਗੋਇਲ ਸਾਹਿਬ ਕੋਲੇ ਜਿਹੜੇ ਪ੍ਰੋਡਕਟ ਆ ਉਹ ਬਿਲਕੁਲ ਹਟ ਕੇ ਨੇ, ਫਿਰ ਵੀ ਲੋਕ ਉਹਨਾਂ ਨੂੰ ਕਿੰਨਾ ਲਾਈਕ ਕਰਦੇ ਆ।
ਪਿਓਰਿਟੀ ਤੇ ਜਾਂਦੇ।
70% ਤਾਂ ਮੇਰੇ ਕੋਲ NRI ਉਹ ਬੈਠੇ ਹੁੰਦੇ ਨੇ। ਜੇ ਸ਼ਾਮ ਨੂੰ 100 ਪੇਸ਼ੈਂਟ ਦਾ 70 ਪੇਸ਼ੈਂਟ NRI ਹੁੰਦਾ, 30 ਪੇਸ਼ੈਂਟ ਆਪਣੇ ਇੰਡੀਆ ਤੋਂ ਹੁੰਦੇ ਆ। ਇੰਡੀਆ ਤੋਂ ਵੀ ਉਹ ਹਲੇ ਮੇਰੇ ਕੋਲ ਆ ਰਹੇ ਆ ਜਿਨ੍ਹਾਂ ਨੂੰ ਇਹਨਾਂ ਗੱਲਾਂ ਦੀ ਸਮਝ ਆ ਗਈ।
ਸਮਝ।
ਹੁਣ ਜਿਨ੍ਹਾਂ ਨੂੰ ਨਹੀਂ ਸਮਝ, ਉਹ ਕਹਿੰਦੇ ਨੇ 500 ਦਾ ਸਾਬਣ, ਇੰਨੇ 'ਚ ਤਾਂ ਅਸੀਂ ਮਹੀਨਾ ਨਹੀਂ ਉਹ ਨਹਾਵਾਂਗੇ, ਸਰ ਜੂਗਾ। ਮਤਲਬ ਇੱਥੇ ਹਲੇ ਥੋੜ੍ਹਾ ਜਿਹਾ ਫਰਕ ਹੈ।
ਇੱਥੇ ਮਾਰ ਕਰ ਜਾਂਦੇ, ਚਾਹੇ ਬਾਹਰ ਜਦੋਂ ਤੁਸੀਂ ਬਿਮਾਰ ਹੋ ਜਾਓ ਜਾਂ ਐਲਰਜਿਕ ਹੋ ਜਾਓ ਨਾ, ਤੁਸੀਂ ਉੱਥੇ 2000 3000 ਖਰਚ ਕਰ ਦੋ, ਪਰ ਜਦ ਡੇਲੀ ਬੇਸਿਸ ਤੇ ਤੁਹਾਨੂੰ ਕੇਅਰ ਮਿਲਦੀ, ਉਹ ਵੀ ਪਿਓਰ।
ਹਾਂ, ਮਿਲਦੀ ਹੈ। ਨਹੀਂ, ਹੁਣ ਆਪਣੇ ਇੰਡੀਆ ਦੇ ਵਿੱਚ ਬਹੁਤ ਅਵੇਅਰਨੈਸ ਹੋ ਗਈ ਹੈ ਜੀ। ਹੁਣ ਤੇ ਲੋਕਾਂ ਨੂੰ ਮੈਂ ਵੀ, ਮੇਰੇ ਵਰਗੇ ਹੋਰ ਵੈਦਾਂ ਨੇ ਵੀ ਇੰਨਾ ਪੜ੍ਹਾ ਦਿੱਤਾ ਨਾ ਕਿ ਇਹ ਚੀਜ਼ਾਂ ਨੂੰ ਯੂਜ਼ ਕਰੋ।
ਹਾਂਜੀ।
ਬਸ ਇਹ ਹੈ ਕਿ ਸਾਡਾ ਥੋੜ੍ਹਾ ਜਿਹਾ ਤਾਂ ਲੋਕੀ ਪਸੰਦ ਕਰਦੇ ਆ ਕਿ ਅਸੀਂ ਇੱਕ ਤਾਂ ਨੰਬਰ ਇੱਕ ਤਾਂ ਅਸੀਂ ਗੌਰਮੈਂਟ ਦੀ ਸਟੈਂਪ ਤੋਂ ਬਿਨਾਂ ਨਹੀਂ ਚੱਲਦੇ ਜੀ। ਹੁਣ ਸਾਬਣ ਵੀ ਬਣਾਇਆ, ਛੋਟੀ ਤੋਂ ਛੋਟੀ ਚੀਜ਼ ਹੈ, ਇਹਦੇ ਉੱਤੇ ਵੀ ਗੌਰਮੈਂਟ ਦੀਆਂ ਤਿੰਨ ਚਾਰ ਸਟੈਂਪ ਨੇ ਲੱਗੀਆਂ ਹੋਣਗੀਆਂ ਪਿਓਰਿਟੀ ਪਰਫੈਕਸ਼ਨ ਦੀਆਂ, ਤੇ ਮੈਨੂਫੈਕਚਰਿੰਗ ਲਾਇਸੈਂਸ ਨੰਬਰ, ਇਹਦੀ ਐਕਸਪਾਇਰੀ ਡੇਟ, ਇਹਦੀ ਮੈਨੂਫੈਕਚਰਿੰਗ ਡੇਟ।
ਪਿਓਰਿਟੀ ਪਰਫੈਕਸ਼ਨ।
ਹਾਲਾਂਕਿ ਲੋਕ ਕਹਿੰਦੇ ਸਾਬਣ ਦਾ ਕੀ ਵਿਗੜਦਾ, ਇਹਨੂੰ ਐਕਸਪਾਇਰ ਕੀ ਹੁੰਦਾ, ਪਰ ਹਰ ਚੀਜ਼ ਦੀ ਇੱਕ ਟਾਈਮ ਲਿਮਿਟ ਹੁੰਦੀ ਹੈ।
ਟਾਈਮ
ਸਾਰੀਆਂ ਕੋਸਟਲੀ ਚੀਜ਼ਾਂ ਪਾ ਕੇ ਇਹਨੂੰ ਬਣਾਇਆ ਔਰ ਇਹਦੀ ਵੀ ਕੋਸਟ ਉਨੀ ਕੁ ਰੱਖੀ ਗਈ, 495, 500, ਤਾਂ ਕਿ ਹਰ ਬੰਦਾ ਇਹਨੂੰ ਯੂਜ਼ ਕਰ ਲਵੇ। ਔਰ ਜਿਨ੍ਹਾਂ ਨੂੰ ਚਮੜੀ ਦਾ ਕੋਈ ਵੀ ਰੋਗ ਹੈ, ਚਮੜੀ ਤੇ ਉਹ ਕਹਿੰਦੇ ਨੇ ਵੀ ਰਾਤ ਨੂੰ ਆ ਕੇ ਘਰੇ ਕੱਪੜੇ ਲਾਹੁੰਦੇ ਆ, ਸਕਿਨ ਖਾਜ ਖਾਜ ਹੋਣ ਲੱਗ ਜਾਂਦੀ ਹੈ, ਜਾਂ ਵੈਸੇ ਹੀ ਕਈ ਵਾਰੀ ਸਕਿਨ ਤੇ ਪ੍ਰੋਬਲਮ ਹੈ ਕਿਸੇ ਦੇ ਪੈਰਾਂ ਤੇ, ਕਿਸੇ ਦੇ ਲੱਤਾਂ ਤੇ, ਕਿਸੇ ਦੇ ਕੱਛਾਂ ਤੇ, ਉਹਨਾਂ ਨੂੰ ਇਹਦਾ ਬਹੁਤ ਫਾਇਦਾ। ਮਤਲਬ ਇਸ ਤਰ੍ਹਾਂ ਦੇ ਅਸੀਂ ਤਿੰਨ ਚਾਰ ਕੁ ਸਾਬਣ ਹੀ ਦਿੱਤੇ ਆ, ਮਤਲਬ ਓਨੇ ਤਿਆਰ ਨਹੀਂ ਹੁੰਦੇ ਜਿੰਨੇ ਸਾਨੂੰ ਮਤਲਬ ਕਿ ਇਹਦੀ ਡਿਮਾਂਡ ਰਹਿੰਦੀ ਆ, ਕਿਉਂਕਿ ਕਸਟਮਰ ਬੇਸ ਹੀ ਬਹੁਤ ਹੈ ਜੀ ਵੈਦਵਾਨ ਕੰਪਨੀ ਦਾ।
ਡਿਮਾਂਡ।
ਤੁਸੀਂ ਯਕੀਨ ਮੰਨੋ ਕਿ ਡੇਲੀ ਦੀ 200 250 ਪੇਸ਼ੈਂਟ ਦੀ OPD ਆ, ਜਿਹਦੇ ਤੇ ਸਾਨੂੰ ਸਵੇਰੇ 9 ਵਜੇ ਤੋਂ ਰਾਤ ਦੇ 9-10 ਵੱਜਦੇ ਆ, ਤਾਂ ਉਹਦੇ ਵਿੱਚ ਇਹ ਸਾਰੇ ਲੋਕ ਵਿਸ਼ਵਾਸ ਕਰਦੇ ਆ ਇਹਨਾਂ ਚੀਜ਼ਾਂ ਤੇ।
ਕਿਉਂਕਿ ਜਿਸ ਪਿਓਰਿਟੀ ਤੇ ਵੀ ਤੇ ਜਾਂਦੇ ਨੇ ਨਾ ਇੱਕ ਵਾਰੀ ਜਿਸ
ਹਾਂ, ਮੈਂ ਪਹਿਲੀ ਵਾਰ ਤੁਸੀਂ ਦੇਖੋਗੇ ਜੀ ਇਹੋ ਜਿਹੇ ਕਲੀਨਿਕ ਤੇ ਆ ਕੇ, ਮੇਰੇ ਕੋਲ ਆ ਕੇ ਤੁਸੀਂ ਦੇਖੋਗੇ ਵੀ ਗੋਇਲ ਸਾਹਿਬ ਕੋਲੇ ਜਿਹੜੇ ਪ੍ਰੋਡਕਟ ਆ ਉਹ ਬਿਲਕੁਲ ਹਟ ਕੇ ਨੇ, ਫਿਰ ਵੀ ਲੋਕ ਉਹਨਾਂ ਨੂੰ ਕਿੰਨਾ ਲਾਈਕ ਕਰਦੇ ਆ।
ਪਿਓਰਿਟੀ ਤੇ ਜਾਂਦੇ।
70% ਤਾਂ ਮੇਰੇ ਕੋਲ NRI ਉਹ ਬੈਠੇ ਹੁੰਦੇ ਨੇ। ਜੇ ਸ਼ਾਮ ਨੂੰ 100 ਪੇਸ਼ੈਂਟ ਦਾ 70 ਪੇਸ਼ੈਂਟ NRI ਹੁੰਦਾ, 30 ਪੇਸ਼ੈਂਟ ਆਪਣੇ ਇੰਡੀਆ ਤੋਂ ਹੁੰਦੇ ਆ। ਇੰਡੀਆ ਤੋਂ ਵੀ ਉਹ ਹਲੇ ਮੇਰੇ ਕੋਲ ਆ ਰਹੇ ਆ ਜਿਨ੍ਹਾਂ ਨੂੰ ਇਹਨਾਂ ਗੱਲਾਂ ਦੀ ਸਮਝ ਆ ਗਈ।
ਸਮਝ।
ਹੁਣ ਜਿਨ੍ਹਾਂ ਨੂੰ ਨਹੀਂ ਸਮਝ, ਉਹ ਕਹਿੰਦੇ ਨੇ 500 ਦਾ ਸਾਬਣ, ਇੰਨੇ 'ਚ ਤਾਂ ਅਸੀਂ ਮਹੀਨਾ ਨਹੀਂ ਉਹ ਨਹਾਵਾਂਗੇ, ਸਰ ਜੂਗਾ। ਮਤਲਬ ਇੱਥੇ ਹਲੇ ਥੋੜ੍ਹਾ ਜਿਹਾ ਫਰਕ ਹੈ।
ਇੱਥੇ ਮਾਰ ਕਰ ਜਾਂਦੇ, ਚਾਹੇ ਬਾਹਰ ਜਦੋਂ ਤੁਸੀਂ ਬਿਮਾਰ ਹੋ ਜਾਓ ਜਾਂ ਐਲਰਜਿਕ ਹੋ ਜਾਓ ਨਾ, ਤੁਸੀਂ ਉੱਥੇ 2000 3000 ਖਰਚ ਕਰ ਦੋ, ਪਰ ਜਦ ਡੇਲੀ ਬੇਸਿਸ ਤੇ ਤੁਹਾਨੂੰ ਕੇਅਰ ਮਿਲਦੀ, ਉਹ ਵੀ ਪਿਓਰ।
ਹਾਂ, ਮਿਲਦੀ ਹੈ। ਨਹੀਂ, ਹੁਣ ਆਪਣੇ ਇੰਡੀਆ ਦੇ ਵਿੱਚ ਬਹੁਤ ਅਵੇਅਰਨੈਸ ਹੋ ਗਈ ਹੈ। ਹੁਣ ਤੇ ਲੋਕਾਂ ਨੂੰ, ਮੈਂ ਵੀ, ਮੇਰੇ ਵਰਗੇ ਹੋਰ ਵੈਦਾਂ ਨੇ ਵੀ ਇੰਨਾ ਪੜ੍ਹਾ ਦਿੱਤਾ ਨਾ ਕਿ ਇਹ ਚੀਜ਼ਾਂ ਨੂੰ ਯੂਜ਼ ਕਰੋ।
ਹਾਂਜੀ।
ਬਸ ਇਹ ਹੈ ਕਿ ਸਾਡਾ ਥੋੜ੍ਹਾ ਜਿਹਾ ਤਾਂ ਲੋਕੀ ਪਸੰਦ ਕਰਦੇ ਆ ਕਿ ਅਸੀਂ ਇੱਕ ਤਾਂ ਨੰਬਰ ਇੱਕ ਤਾਂ ਅਸੀਂ ਗੌਰਮੈਂਟ ਦੀ ਸਟੈਂਪ ਤੋਂ ਬਿਨਾਂ ਨਹੀਂ ਚੱਲਦੇ ਜੀ। ਹੁਣ ਸਾਬਣ ਵੀ ਬਣਾਇਆ, ਛੋਟੀ ਤੋਂ ਛੋਟੀ ਚੀਜ਼ ਹੈ, ਇਹਦੇ ਉੱਤੇ ਵੀ ਗੌਰਮੈਂਟ ਦੀਆਂ 3-4 ਸਟੈਂਪ ਨੇ ਲੱਗੀਆਂ ਹੋਣਗੀਆਂ ਪਿਓਰਿਟੀ ਪਰਫੈਕਸ਼ਨ ਦੀਆਂ, ਤੇ ਮੈਨੂਫੈਕਚਰਿੰਗ ਲਾਇਸੈਂਸ ਨੰਬਰ, ਇਹਦੀ ਐਕਸਪਾਇਰੀ ਡੇਟ, ਇਹਦੀ ਮੈਨੂਫੈਕਚਰਿੰਗ ਡੇਟ।
ਪਿਓਰਿਟੀ ਪਰਫੈਕਸ਼ਨ।
ਹਾਲਾਂਕਿ ਲੋਕ ਕਹਿੰਦੇ ਸਾਬਣ ਦਾ ਕੀ ਵਿਗੜਦਾ, ਇਹਨੂੰ ਐਕਸਪਾਇਰ ਕੀ ਹੁੰਦਾ, ਪਰ ਹਰ ਚੀਜ਼ ਦੀ ਇੱਕ ਟਾਈਮ ਲਿਮਿਟ ਹੁੰਦੀ ਹੈ।
ਟਾਈਮ। ਹਾਂਜੀ।